ਇਹ ਘਰ ਦੀ ਆਮ ਟੈਂਕੀ ਨਾ ਸਮਝਿਓ, ਇਹਦੇ ਵਿੱਚ ਤਾਂ ਲਾਣਾ ਛੁਪਾਈ ਬੈਠੇ ਸੀ ਘਰ ਦੇ। ਤੁਸੀਂ ਦੇਖੋ, ਜਦੋਂ ਪੁਲਿਸ ਵਾਲਿਆਂ ਨੇ ਰੇਡ ਮਾਰੀ, ਉਸ ਤੋਂ ਬਾਅਦ ਜਦ ਇਸ ਪਾਣੀ ਵਾਲੀ ਟੈਂਕੀ ਨੂੰ ਖਾਲੀ ਕੀਤਾ ਗਿਆ ਤਾਂ ਸ਼ਰਾਬ ਦਾ ਲਾਣਾ ਮਿਲਦਾ ਹੈ। ਕਿਸ ਤਰੀਕੇ ਦੇ ਨਾਲ ਗੈਰ ਕਾਨੂੰਨੀ ਰੂਪ ਦੇ ਵਿੱਚ ਇੱਕ ਘਰ ਦੇ ਅੰਦਰ ਇਹ ਲਾਣਾ ਜਿਹੜਾ ਹੈ ਤਕਰੀਬਨ 1,12,500 ਮਿਲੀਮੀਟਰ ਨਜਾਇਜ਼ ਹੀ ਰੱਖਿਆ ਜਾ ਰਿਹਾ ਸੀ, ਭਾਵ 400 ਕਿਲੋ ਲਾਣਾ ਪੁਲਿਸ ਨੂੰ ਰੇਡ ਦੇ ਦੌਰਾਨ ਬਰਾਮਦ ਹੁੰਦਾ ਹੈ। ਦਰਅਸਲ ਪੁਲਿਸ ਅਧਿਕਾਰੀਆਂ ਦੇ ਵੱਲੋਂ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਲਗਾਤਾਰ ਨਸ਼ਾ ਅਤੇ ਨਜਾਇਜ਼ ਸ਼ਰਾਬ ਦੇ ਖਿਲਾਫ ਜਿਹੜਾ ਇੱਕ ਮੁਹਿੰਮ ਚਲਾਈ ਗਈ ਸੀ ਤੇ ਉਸੇ ਮੁਹਿੰਮ ਦੇ ਤਹਿਤ ਜਦੋਂ ਪੁਲਿਸ ਅਧਿਕਾਰੀ ਰੇਡ ਕਰਨ ਦੇ ਲਈ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਰਹੇ ਸਨ ਤੇ ਉਸੇ ਦੌਰਾਨ ਪੁਲਿਸ ਅਧਿਕਾਰੀਆਂ ਦੇ ਹੱਥ ਵੱਡੀ ਕਾਮਯਾਬੀ ਲੱਗਦੀ ਹੈ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ ਹੈ। ਕਿਸ ਤਰੀਕੇ ਦੇ ਨਾਲ ਇਹ ਰੇਡ ਮਾਰੀ ਜਾਂਦੀ ਹੈ, ਤੁਸੀਂ ਖੁਦ ਪੁਲਿਸ ਅਧਿਕਾਰੀਆਂ ਤੋਂ ਸੁਣੋ ਤੇ ਇਹ ਵੀਡੀਓ ਖਾਸ ਤੌਰ ਉੱਤੇ ਵੇਖੋ। ਇਹ ਘਰ ਦੀ ਆਮ ਟੈਂਕੀ ਨਾ ਸਮਝਿਓ, ਇਹਦੇ ਵਿੱਚ ਤਾਂ ਲਾਣਾ ਛੁਪਾਈ ਬੈਠੇ ਸੀ ਘਰ ਦੇ। ਤੁਸੀਂ ਦੇਖੋ, ਜਦੋਂ ਪੁਲਿਸ ਵਾਲਿਆਂ ਨੇ ਰੇਡ ਮਾਰੀ, ਉਸ ਤੋਂ ਬਾਅਦ ਜਦ ਇਸ ਪਾਣੀ ਵਾਲੀ ਟੈਂਕੀ ਨੂੰ ਖਾਲੀ ਕੀਤਾ ਗਿਆ ਤਾਂ ਸ਼ਰਾਬ ਦਾ ਲਾਣਾ ਮਿਲਦਾ ਹੈ। ਕਿਸ ਤਰੀਕੇ ਦੇ ਨਾਲ ਗੈਰ ਕਾਨੂੰਨੀ ਰੂਪ ਦੇ ਵਿੱਚ ਇੱਕ ਘਰ ਦੇ ਅੰਦਰ ਇਹ ਲਾਣਾ ਜਿਹੜਾ ਹੈ ਤਕਰੀਬਨ 1,12,500 ਮਿਲੀਮੀਟਰ ਨਜਾਇਜ਼ ਹੀ ਰੱਖਿਆ ਜਾ ਰਿਹਾ ਸੀ, ਭਾਵ 400 ਕਿਲੋ ਲਾਣਾ ਪੁਲਿਸ ਨੂੰ ਰੇਡ ਦੇ ਦੌਰਾਨ ਬਰਾਮਦ ਹੁੰਦਾ ਹੈ। ਦਰਅਸਲ ਪੁਲਿਸ ਅਧਿਕਾਰੀਆਂ ਦੇ ਵੱਲੋਂ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਲਗਾਤਾਰ ਨਸ਼ਾ ਅਤੇ ਨਜਾਇਜ਼ ਸ਼ਰਾਬ ਦੇ ਖਿਲਾਫ ਜਿਹੜਾ ਇੱਕ ਮੁਹਿੰਮ ਚਲਾਈ ਗਈ ਸੀ ਤੇ ਉਸੇ ਮੁਹਿੰਮ ਦੇ ਤਹਿਤ ਜਦੋਂ ਪੁਲਿਸ ਅਧਿਕਾਰੀ ਰੇਡ ਕਰਨ ਦੇ ਲਈ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਰਹੇ ਸਨ ਤੇ ਉਸੇ ਦੌਰਾਨ ਪੁਲਿਸ ਅਧਿਕਾਰੀਆਂ ਦੇ ਹੱਥ ਵੱਡੀ ਕਾਮਯਾਬੀ ਲੱਗਦੀ ਹੈ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ ਹੈ। ਕਿਸ ਤਰੀਕੇ ਦੇ ਨਾਲ ਇਹ ਰੇਡ ਮਾਰੀ ਜਾਂਦੀ ਹੈ, ਤੁਸੀਂ ਖੁਦ ਪੁਲਿਸ ਅਧਿਕਾਰੀਆਂ ਤੋਂ ਸੁਣੋ ਤੇ ਇਹ ਵੀਡੀਓ ਖਾਸ ਤੌਰ ਉੱਤੇ ਵੇਖੋ। ਇਹ ਘਰ ਦੀ ਆਮ ਟੈਂਕੀ ਨਾ ਸਮਝਿਓ, ਇਹਦੇ ਵਿੱਚ ਤਾਂ ਲਾਣਾ ਛੁਪਾਈ ਬੈਠੇ ਸੀ ਘਰ ਦੇ। ਤੁਸੀਂ ਦੇਖੋ, ਜਦੋਂ ਪੁਲਿਸ ਵਾਲਿਆਂ ਨੇ ਰੇਡ ਮਾਰੀ, ਉਸ ਤੋਂ ਬਾਅਦ ਜਦ ਇਸ ਪਾਣੀ ਵਾਲੀ ਟੈਂਕੀ ਨੂੰ ਖਾਲੀ ਕੀਤਾ ਗਿਆ ਤਾਂ ਸ਼ਰਾਬ ਦਾ ਲਾਣਾ ਮਿਲਦਾ ਹੈ। ਕਿਸ ਤਰੀਕੇ ਦੇ ਨਾਲ ਗੈਰ ਕਾਨੂੰਨੀ ਰੂਪ ਦੇ ਵਿੱਚ ਇੱਕ ਘਰ ਦੇ ਅੰਦਰ ਇਹ ਲਾਣਾ ਜਿਹੜਾ ਹੈ ਤਕਰੀਬਨ 1,12,500 ਮਿਲੀਮੀਟਰ ਨਜਾਇਜ਼ ਹੀ ਰੱਖਿਆ ਜਾ ਰਿਹਾ ਸੀ, ਭਾਵ 400 ਕਿਲੋ ਲਾਣਾ ਪੁਲਿਸ ਨੂੰ ਰੇਡ ਦੇ ਦੌਰਾਨ ਬਰਾਮਦ ਹੁੰਦਾ ਹੈ। ਦਰਅਸਲ ਪੁਲਿਸ ਅਧਿਕਾਰੀਆਂ ਦੇ ਵੱਲੋਂ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਲਗਾਤਾਰ ਨਸ਼ਾ ਅਤੇ ਨਜਾਇਜ਼ ਸ਼ਰਾਬ ਦੇ ਖਿਲਾਫ ਜਿਹੜਾ ਇੱਕ ਮੁਹਿੰਮ ਚਲਾਈ ਗਈ ਸੀ ਤੇ ਉਸੇ ਮੁਹਿੰਮ ਦੇ ਤਹਿਤ ਜਦੋਂ ਪੁਲਿਸ ਅਧਿਕਾਰੀ ਰੇਡ ਕਰਨ ਦੇ ਲਈ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਰਹੇ ਸਨ ਤੇ ਉਸੇ ਦੌਰਾਨ ਪੁਲਿਸ ਅਧਿਕਾਰੀਆਂ ਦੇ ਹੱਥ ਵੱਡੀ ਕਾਮਯਾਬੀ ਲੱਗਦੀ ਹੈ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ ਹੈ।